ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਆਏ ਦਿਨ ਹੀ ਸੜਕ ਹਾਦਸੇ ਕਾਫੀ ਜ਼ਿਆਦਾ ਹੁੰਦੇ ਦਿਖਾਈ ਦਿੰਦੇ ਨੇ। ਜੇਕਰ ਸੋਸ਼ਲ ਮੀਡੀਆ ਖੋਲ ਕੇ ਵੇਖੀਏ ਤਾਂ ਜਿਹੜੇ ਨੇ ਸੜਕ ਹਾਦਸਿਆਂ ਦੇ ਵਿੱਚ ਕਾਫੀ ਜ਼ਿਆਦਾ ਤੁਹਾਨੂੰ ਜਿਹੜੀਆਂ ਨੇ ਆਏ ਟਾਈਮ ਹੀ ਦੇ ਵਿੱਚ ਹੀ ਕਾਫੀ ਰਿਪੋਰਟਾਂ ਮਿਲਦੀਆਂ ਨਜ਼ਰ ਆਉਣਗੀਆਂ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ 1 ਮਿੰਟ 'ਚ ਪਤਾ ਲੱਗ ਜਾਂਦਾ ਹੈ ਕਿ ਕਿੱਥੇ ਕਿਹੜਾ ਐਕਸੀਡੈਂਟ ਤੇ ਕਿਸ ਤਰੀਕੇ ਦੇ ਨਾਲ ਹੋਇਆ ਹੈ, ਕਿਉਂਕਿ ਇੱਕ ਤਾਂ ਜਿਹੜੇ ਨੇ ਜਗ੍ਹਾ ਜਗ੍ਹਾ ਤੇ ਕੈਮਰੇ ਲੱਗ ਗਏ ਨੇ। ਜੇਕਰ ਗੱਲ ਕਰੀਏ ਤਾਂ ਇੱਕ ਲੋਕਾਂ ਦੇ ਹੱਥ ਦੇ ਵਿੱਚ ਫੋਨ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਜੇਕਰ ਨੁਕਸਾਨਦੇਹ ਹੈ ਤਾਂ ਇਹਨਾਂ ਚੀਜ਼ਾਂ ਦੀ ਜਿਹੜੀ ਹੈ ਵਰਤੋਂ ਸਹੀ ਢੰਗ ਨਾਲ ਵੀ ਹੋ ਰਹੀ ਹੈ, ਕਿਉਂਕਿ ਜਿਹੜੇ ਨੇ ਨੁਕਸਾਨ ਆਏ ਦਿਨ ਸੜਕਾਂ ਦੇ ਉੱਤੇ, ਚਾਹੇ ਉਹ ਆਵਾਜਾਈ ਜ਼ਿਆਦਾ ਹੋਵੇ, ਚਾਹੇ ਉਹ ਕਿਸੇ ਪਸ਼ੂ ਦੇ ਟਕਰਾਉਣ ਨਾਲ ਹੋ ਜਾਵੇ, ਚਾਹੇ ਕਹਿਣ ਦਾ ਮਤਲਬ ਹੈ ਕੋਈ ਨਾ ਕੋਈ ਹਾਦਸਾ ਆਏ ਦਿਨ ਹੀ ਵੇਖਣ ਨੂੰ ਮਿਲਦਾ ਹੈ, ਜਿਹਦੇ ਵਿੱਚ ਆਮ ਲੋਕ ਤਾਂ ਕਿਤੇ ਨਾ ਕਿਤੇ ਦਬੇ ਹੀ ਰਹਿ ਜਾਂਦੇ ਨੇ। ਆਮ ਲੋਕਾਂ ਦਾ ਤਾਂ ਨਾਮ ਨਿਕਲ ਕੇ ਆਉਂਦਾ ਹੀ ਨਹੀਂ, ਕਿਉਂਕਿ ਆਮ ਲੋਕ ਤਾਂ ਜਿਹੜੇ ਨੇ ਉਹੀ ਗੱਲ ਹੈ ਕਿ ਆਮ ਹੀ ਰਹਿ ਗਏ ਨੇ, ਲੇਕਿਨ ਖਾਸ ਲੋਕਾਂ ਦੇ ਨਾਮ ਕਾਫੀ ਨਿਕਲਦੇ ਸਾਹਮਣੇ ਆ ਜਾਂਦੇ ਨੇ। ਤੁਹਾਨੂੰ ਦੱਸ ਦਿੰਦੇ ਆ ਕਿ ਹੁਣ ਇੱਕ ਹਾਈਵੇ ਤੇ ਵੱਡਾ ਜਿਹੜਾ ਹੈ ਐਕਸੀਡੈਂਟ ਹੋਇਆ ਹੈ। ਉਸ ਐਕਸੀਡੈਂਟ ਦੇ ਵਿੱਚ ਜਿਹੜੇ ਨੇ ਕਾਂਗਰਸੀ ਨੇਤਾ ਨੇ ਤੇ ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਸਾਬਕਾ ਮੁੱਖ ਮੰਤਰੀ ਨੇ ਹਰੀਸ਼ ਰਾਵਤ, ਉਹਨਾਂ ਦੀ ਕਾਰ ਟਕਰਾ ਗਈ ਹੈ, ਜਿਹਦੇ ਕਰਕੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਤੁਹਾਨੂੰ ਦੱਸ ਦਿੰਦੇ ਆ ਕਿ ਜਿਹੜੇ ਸੀਨੀਅਰ ਕਾਂਗਰਸੀ ਨੇਤਾ ਨੇ, ਉੱਤਰਾਖੰਡ ਦੇ ਸਾਬਕਾ ਮੁੱਖ ਮੰਤਰੀ ਹਰੀਸ਼ ਰਾਵਤ ਦੀ ਕਾਰ ਜਿਹੜੀ ਉਹਨਾਂ ਦੇ ਅੱਗੇ ਜਾ ਰਹੀ ਸੀ, ਕਾਰ ਨਾਲ ਟਕਰਾ ਗਈ। ਕਾਰ ਦੇ ਨੁਕਸਾਨੇ ਜਾਣ ਤੋਂ ਬਾਅਦ ਸਾਬਕਾ ਮੁੱਖ ਮੰਤਰੀ ਨੂੰ ਇੱਕ ਹੋਰ ਕਾਰ ਵਿੱਚ ਦੇਹਰਾਦੂਨ ਜਾਣਾ ਪਿਆ। ਹਾਲਾਂਕਿ ਉਹ ਹਾਦਸੇ ਵਿੱਚ ਵਾਲ-ਵਾਲ ਬਚ ਗਏ ਨੇ ਤੇ ਉਹ ਪੂਰੀ ਤਰ੍ਹਾਂ ਠੀਕ ਨੇ। ਪੁਲਿਸ ਨੇ ਇਹ ਉਹਨਾਂ ਦੇ ਖਰਾਬ ਇਨੋਵਾ ਕਾਰ ਨੂੰ ਇੱਕ ਟੋਇਟਾ ਏਜੰਸੀ ਵਿੱਚ ਪਾਰਕ ਕੀਤਾ। ਉਹਨਾਂ ਨੂੰ ਪੁਲਿਸ ਐਸਕਾਰਟ ਦੁਆਰਾ ਮੁਜ਼ੱਫਰਨਗਰ ਸਰਹੱਦ ਤੇ ਸੁਰੱਖਿਅਤ ਪਹੁੰਚਾ ਦਿੱਤਾ ਗਿਆ ਹੈ। ਉੱਤਰਾਖੰਡ ਦੇ ਸਾਬਕਾ ਮੁੱਖ ਮੰਤਰੀ ਹਰੀਸ਼ ਰਾਵਤ ਸ਼ਨੀਵਾਰ ਸ਼ਾਮ ਨੂੰ ਆਪਣੇ ਕਾਫਲੇ ਨਾਲ ਦਿੱਲੀ ਤੋਂ ਦੇਹਰਾਦੂਨ ਜਾ ਰਹੇ ਸੀ। ਮੇਰਠ ਸਰਹੱਦ ਤੋਂ ਪੁਲਿਸ ਐਸਕਾਰਟ ਪ੍ਰਦਾਨ ਕੀਤੀ ਗਈ। ਸਾਬਕਾ ਮੁੱਖ ਮੰਤਰੀ ਕਾਫਲਾ ਹਾਰਨ ਵਜਾਉਂਦੇ ਹੋਏ ਐਸਕਾਰਟ ਦੇ ਪਿੱਛੇ-ਪਿੱਛੇ ਚੱਲਿਆ। ਦਿੱਲੀ ਹਾਈਵੇ ਤੇ ਸ਼ਨੀਵਾਰ ਦੀ ਆਵਾਜਾਈ ਕਾਰਨ ਕਾਫਲਾ ਹਾਰਨ ਵਜਾਉਂਦੇ ਹੋਏ ਯਾਤਰਾ ਕਰ ਰਿਹਾ ਸੀ। ਐਮਆਈਜੀਟੀ ਕਾਲਜ ਦੇ ਸਾਹਮਣੇ ਐਸਕਾਰਟ ਵਾਹਨ ਨੇ ਅਚਾਨਕ ਬ੍ਰੇਕ ਲਗਾ ਦਿੱਤੀ ਅਤੇ ਸਾਬਕਾ ਮੁੱਖ ਮੰਤਰੀ ਕਾਰ ਐਸਕਾਰਟ ਨਾਲ ਟਕਰਾ ਗਈ, ਜਿਸ ਨਾਲ ਵਾਹਨ ਦਾ ਅਗਲਾ ਹਿੱਸਾ ਨੁਕਸਾਨਦੇਹ ਹੋ ਗਿਆ ਤੇ ਤੁਰੰਤ ਸਾਬਕਾ ਮੁੱਖ ਮੰਤਰੀ ਉਕਤ ਕਾਰ ਤੋਂ ਬਾਹਰ ਕੱਢਿਆ ਗਿਆ ਤੇ ਕਾਫਲੇ ਨੇ ਕਿਸੇ ਹੋਰ ਵਾਹਨ ਵਿੱਚ ਤਬਦੀਲ ਕਰ ਦਿੱਤਾ ਗਿਆ। ਨੁਕਸਾਨੀ ਗਈ ਕਾਰ ਹਾਈਵੇ ਦੇ ਕਿਨਾਰੇ ਤੇ ਰਹਿ ਗਈ। ਹਾਦਸੇ ਦੀ ਜਾਣਕਾਰੀ ਮਿਲਣ ਤੋਂ ਬਾਅਦ ਐਸਪੀ ਟ੍ਰੈਫਿਕ ਰਘਵੇਂਦਰ ਮਿਸ਼ਰਾ ਨੇ ਸਾਬਕਾ ਮੁੱਖ ਮੰਤਰੀ ਨਾਲ ਗੱਲ ਕੀਤੀ। ਉਹਨਾਂ ਨੇ ਦੱਸਿਆ ਕਿ ਉਹ ਪੂਰੀ ਤਰ੍ਹਾਂ ਤੰਦਰੁਸਤ ਹਨ ਤੇ ਪੁਲਿਸ ਐਸਕਾਰਟ ਨਾਲ ਦੇਹਰਾਦੂਨ ਲਈ ਰਵਾਨਾ ਹੋ ਗਏ। ਨੁਕਸਾਨੀ ਗਈ ਕਾਰ ਨੂੰ ਪ੍ਰਤਾਪਪੁਰ ਪੁਲਿਸ ਦੀ ਮਦਦ ਨਾਲ ਟੋਇਟਾ ਏਜੰਸੀ ਵਿੱਚ ਖੜਾ ਕਰ ਦਿੱਤਾ ਗਿਆ ਹੈ।
ਤਾਂ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੇ ਸੀਨੀਅਰ ਆਗੂ ਨੇਤਾ ਨੇ, ਉੱਤਰਾਖੰਡ ਦੇ ਸਾਬਕਾ ਮੁੱਖ ਮੰਤਰੀ ਹਰੀਸ਼ ਰਾਵਤ ਦੀ ਕਾਰ ਜਿਹੜੀ ਹੈ ਟਕਰਾ ਗਈ ਹੈ ਤੇ ਲੇਕਿਨ ਉਹ ਠੀਕ ਠਾਕ ਨੇ। ਲੇਕਿਨ ਆਏ ਦਿਨ ਇਹਨਾਂ ਹਾਦਸਿਆਂ ਦਾ ਸ਼ਿਕਾਰ ਕਾਫੀ ਲੋਕ ਹੁੰਦੇ ਹੋਏ ਨਜ਼ਰ ਆ ਰਹੇ ਨੇ। ਜਿਸ ਤਰੀਕੇ ਦੇ ਨਾਲ ਚਾਹੇ ਹਾਈਵੇ ਨੂੰ ਕਾਫੀ ਵੱਡਾ ਬਣਾ ਦਿੱਤਾ ਗਿਆ ਹੈ, ਲੇਕਿਨ ਹਾਈਵੇ ਦੇ ਫਿਰ ਵੀ ਆਏ ਦਿਨ ਵੱਡੇ ਨੁਕਸਾਨ ਦੇਖਣ ਨੂੰ ਮਿਲਦੇ ਨੇ।